ਲੁਧਿਆਣਾ ਦੀ ਗ੍ਰੀਨ ਸਿਟੀ ਕਲੋਨੀ ਭਾਮੀਆਂ ਇਲਾਕੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਜਦ ਲੋਕਾਂ ਨੇ ਇੱਕ ਯੁਵਕ ਨੂੰ ਪਲਾਟ ਦਾ ਗੇਟ ਚੋਰੀ ਕਰਦੇ ਹੋਏ ਰੰਗੇ ਹੱਥੀਂ ਫੜ ਲਿਆ। ਘਟਨਾ ਦੇ ਦੌਰਾਨ ਉਸ ਵੇਲੇ ਉਸ ਦੇ ਨਾਲ ਇੱਕ ਸਾਥੀ ਮੌਕੇ ਤੋਂ ਫਰਾਰ ਹੋ ਗਿਆ। ਮਿਲੀ ਜਾਣਕਾਰੀ ਮੁਤਾਬਕ ਕੁਝ ਲੋਕਾਂ ਨੇ ਕਿਹਾ ਕਿ ਵਿਅਕਤੀ ਜਿਹੜਾ ਸੀ, ਉਹ ਪਲਾਟ ਦੇ ਵਿੱਚ ਲੱਗੇ ਹੋਏ ਲੋਹੇ ਦੇ ਗੇਟ ਨੂੰ ਗੱਡੀ ਦੇ ਵਿੱਚ ਚੜ੍ਹਾ ਰਿਹਾ ਸੀ, ਜਿਸ ਦੇ ਨਾਲ ਉਹਨਾਂ ਨੇ ਵੇਖ ਲਿਆ ਤੇ ਮੌਕੇ ਤੇ ਹੀ ਹੰਗਾਮਾ ਹੋ ਗਿਆ। ਸ਼ੱਕ ਹੋਣ ਤੇ ਜਦ ਲੋਕਾਂ ਨੇ ਉਸ ਨੂੰ ਰੋਕਣ ਦੇ ਲਈ ਆਵਾਜ਼ ਲਗਾਈ ਤਾਂ ਉਹਨਾਂ ਵਿੱਚੋਂ ਇੱਕ ਨੌਜਵਾਨ ਭੱਜ ਨਿਕਲਿਆ, ਜਦਕਿ ਦੂਜਾ ਮੌਕੇ ਤੇ ਫੜ ਲਿਆ ਗਿਆ। ਗੱਡੀ ਚਾਲਕ ਤੋਂ ਜਦੋਂ ਪੁੱਛਤਾਛ ਕੀਤੀ ਗਈ ਤਾਂ ਉਸ ਨੇ ਕਿਹਾ ਕਿ ਦੋ ਜਿਹੜੇ ਨੌਜਵਾਨ ਸੀ, ਉਹਨਾਂ ਨੇ ਕਿਹਾ ਸੀ ਕਿ ਅਸੀਂ ਪਲਾਟ ਦਾ ਗੇਟ ਚੜ੍ਹਾਉਣਾ ਹੈ, ਜਦਕਿ ਮੁਹੱਲੇ ਵਾਲਿਆਂ ਨੇ ਸਖਤੀ ਨਾਲ ਪੁੱਛਤਾਛ ਕੀਤੀ ਜਦੋਂ ਤੇ ਫੜੇ ਗਏ ਯੁਵਕ ਨੇ ਕਬੂਲ ਕਰ ਲਿਆ ਕਿ ਸਿਰਫ 2 ਦਿਨ ਪਹਿਲੇ ਹੀ ਉਹ ਜੇਲ੍ਹ ਤੋਂ ਬਾਹਰ ਆਇਆ ਤੇ ਉਸ ਤੋਂ ਬਾਅਦ ਉਸ ਦੀ ਪਹਿਲੀ ਚੋਰੀ ਸੀ। ਪੁਲਿਸ ਹਿਰਾਸਤ ਦੇ ਵਿੱਚ ਉਸ ਆਰੋਪੀ ਨੇ ਦੱਸਿਆ ਕਿ ਉਸ ਦਾ ਸਾਥੀ ਜੀਵਨ ਨਗਰ ਇਲਾਕੇ ਦੇ ਵਿੱਚ ਰਹਿਣ ਵਾਲਾ ਹੈ, ਜੋ ਕਿ ਮੌਕੇ ਤੇ ਭੱਜ ਗਿਆ। ਮੌਕੇ ਤੇ ਪਹੁੰਚੇ ਕਲੋਨੀ ਨਿਵਾਸੀਆਂ ਨੇ ਆਰੋਪੀ ਨੂੰ ਜੰਮ ਕੇ ਛਿੱਤਰ ਪਰੇਡ ਕੀਤੀ ਅਤੇ ਨਾਲ ਦੀ ਨਾਲ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ। ਕੁਝ ਦੇਰ ਬਾਅਦ ਹੀ ਮੰਡੀਆਂ ਚੌਂਕ ਦੇ ਉੱਤੇ ਪੁਲਿਸ ਮੌਕੇ ਤੇ ਪੁੱਜ ਗਈ ਅਤੇ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਚੌਂਕੀ 'ਚ ਲੈ ਗਏ। ਜਦੋਂ ਮੀਡੀਆ ਨੇ ਫੜੇ ਹੋਏ ਯੁਵਕ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਚੋਰੀ ਕਿਉਂ ਕਰਦਾ ਹੈ, ਤਾਂ ਉਸਨੇ ਕਿਹਾ ਕਿ ਮੈਂ ਨਸ਼ੇ ਦਾ ਆਦੀ ਹਾਂ ਤੇ ਨਸ਼ੇ ਦੇ ਕਾਰਨ ਹੀ ਇਹ ਸਭ ਕੰਮ ਕੀਤਾ ਹੈ। ਪਲਾਟ ਦੇ ਮਾਲਕ ਨੇ ਦੱਸਿਆ ਕਿ ਸਾਨੂੰ ਇਸ ਗੱਲ ਦੀ ਕੋਈ ਵੀ ਜਾਣਕਾਰੀ ਨਹੀਂ ਸੀ ਕਿ ਪਲਾਟ ਦਾ ਗੇਟ ਜਿਹੜਾ ਹੈ ਚੋਰੀ ਹੋ ਜਾਵੇਗਾ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿੱਤਾ ਹੈ ਤੇ ਆਰੋਪੀ ਜਿਹੜਾ ਫਰਾਰ ਹੋ ਗਿਆ ਸੀ, ਉਸ ਦੀ ਵੀ ਭਾਲ ਜਾਰੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
ਭਾਈ, ਮੈਂ ਆਪਣੇ ਆਫਿਸ ਬੈਠਾ ਸੀ, ਮੇਰਾ ਨਾਮ ਦੁਰਗੇਸ਼ ਸਿੰਘ ਡੀਸੀ ਤੇ ਅਰਜੁਨ ਮੇਰੇ ਭਰਾ ਦਾ ਪਲਾਟ ਬਣਦਾ ਪਿਆ ਤੇ ਥੋੜੀ ਮਿੱਟੀ ਧਸ ਗਈ ਹੈ। ਮੈਂ ਆਇਆ ਦੇਖਣ, ਇਹ ਛੋਟਾ ਹਾਥੀ ਲੈ ਕੇ ਆਇਆ। ਉਹ ਬੰਦਾ ਸਾਊ ਜਿਹਾ ਸੀ, ਲੋਕਲ ਬੰਦਾ ਹੀ ਹੈ, ਤੇ ਉਹਨੂੰ ਸ਼ੱਕ ਪਿਆ। ਉਹ ਕਹਿੰਦਾ, "ਭਾਜੀ ਯਾਰ ਤੁਸੀਂ।" ਮੈਂ ਕਿਹਾ, "ਇੱਦਾਂ ਕੀ ਕਰਦਾ ਪਿਆ?" ਕਹਿੰਦਾ, "ਗੇਟ ਪਤਾ ਖੁੱਲਦਾ ਹੈ, ਮਾਲਕ ਆ।" ਮੈਂ ਨਾਲ ਹੀ, ਮੈਂ ਕਿਹਾ, ਤੇਰਾ ਘਰ ਕਿੱਥੇ ਆ? ਕਹਿੰਦਾ, ਉੱਥੇ ਉੱਥੇ। ਮੈਂ ਕਿਹਾ, ਮਾਲਕ ਕੌਣ ਆ? ਕਹਿੰਦਾ, ਮੁਕੇਸ਼ ਨੇ ਭੇਜਿਆ। ਮੈਂ ਗੇਟ, ਮੈਂ ਕਿਹਾ, ਫਿਰ ਮੈਨੂੰ ਸ਼ੱਕ ਪੈ ਗਿਆ, ਇਹਦਾ ਲੌਕ ਟੁੱਟਿਆ। ਮੈਂ ਕਿਹਾ, ਇਸ ਇਲਾਕੇ ਵਿੱਚ ਯਾਰ ਤਿੰਨ ਵਿਚਾਰੇ ਗਰੀਬ ਪਰਿਵਾਰਾਂ ਦੇ ਬੈਟਰੀਆਂ ਚੋਰੀ ਹੋ ਗਈਆਂ, ਦੋ ਤਿੰਨ ਆਟੋ ਰਿਕਸ਼ਾ ਚੋਰੀ ਹੋ ਗਏ, ਅੱਜ ਤੱਕ ਪੁਲਿਸ ਲੱਭ ਨਹੀਂ ਪਾਈ, ਕਿਉਂਕਿ ਬਾਅਦ 'ਚ ਅਸੀਂ ਪੁਲਿਸ ਨੂੰ ਗਾਲਾਂ ਕੱਢਦੇ ਜਦ ਇਹ ਮਿਲਦੇ ਨਹੀਂ। ਪੁਲਿਸ ਰੱਬ ਥੋੜੀ ਹੈ, ਠੀਕ, ਉਹ ਵੀ ਆਪਣਾ ਕੰਮ ਕਰੂਗੀ। ਫਿਰ ਆਪੇ ਇਹਨੂੰ ਨਾਲ ਹੀ ਫੜ ਲਏ, ਭੱਜਣ ਲੱਗ ਗਏ, ਮੈਨੂੰ ਲੈ ਰਿਹਾ। ਫਿਰ ਕਹਿੰਦਾ ਅਜੇ ਧਵਨ ਦਾ ਨਾਂ ਲੈਣ ਲੱਗ ਗਿਆ। ਫੋਨ ਲਾ, ਮੈਂ ਭਾਈ ਤੁਸੀਂ ਯਾਰ ਕਰੋੜਪਤੀ ਯਾਰ। ਕਹਿੰਦਾ, ਯਾਰ ਮੈਂ ਜਾਣਦਾ ਹੀ ਬੰਦੇ ਨੂੰ। ਫਿਰ ਅਸੀਂ ਇਹਨੂੰ ਫੜਿਆ, ਇੱਥੇ ਬੰਨਿਆ, ਦੋ ਚਾਰ ਚਪੇੜਾਂ ਛੱਡੀਆਂ, ਇਹ ਸਾਲਾ ਬੰਨੇ ਬੰਨੇ ਭੱਜ ਗਿਆ ਸੀ। ਜੋਰਾ ਸਿੰਘ ਦਫ਼ਤਰ ਤੋਂ ਵੀ ਅਸੀਂ ਫੜਿਆ ਇਹਨੂੰ। ਆਹ ਗੇਟ ਦੇਖ ਲਓ ਕਿਵੇਂ ਵਿਚਾਰੇ ਲੋਕੇ ਦੇ ਕਿਸ਼ਤਾਂ ਤੇ, ਠੀਕ ਹੈ, ਕਿਸ਼ਤਾਂ ਤੇ ਗਰੀਬ ਬੰਦਾ ਆਪਣੇ ਢਿੱਡ ਕੱਢ ਕੇ ਲੈ ਰਿਹਾ। ਕਈ ਬੱਚੇ ਸਕੂਲ ਨਹੀਂ ਜਾ ਰਹੇ, ਫੀਸਾਂ ਨਹੀਂ ਦੇ ਰਹੇ ਕਿ ਸਾਡਾ ਸਮਾਨ ਬਣ ਜਾਏ, ਘਰ ਬਣ ਜਾਏ ਥੋੜੀ, ਪਰ ਐਦਾਂ ਦੇ ਚੋਰ।
ਇਹ ਮਾਲਕ।
ਆ।
ਮਾਲਕ ਮੈਂ ਜੀ ਭਾਈ, ਮਾਲਕ ਮੈਂ ਹੈਗਾ, ਮੇਰਾ ਪਲਾਟ ਹੈ। ਆਹ ਦੇਖ।
ਕਦੋਂ ਲਵਾਇਆ ਸੀ ਤੇ ਤੁਹਾਨੂੰ
ਗੇਟ ਲੱਗੇ ਨੂੰ ਹੈ ਜੇ, ਮੇਰੇ ਗੇਟ ਲੱਗੇ ਨੂੰ 15-20 ਦਿਨ ਹੋਏ ਨੇ।
ਅੱਛਾ।
ਆਹ ਦੇਖ ਲੈ ਮੇਰੀ ਕੰਡੀਸ਼ਨ, ਮੇਰਾ ਐਕਸੀਡੈਂਟ ਹੋ ਗਿਆ। ਐਕਸੀਡੈਂਟ, ਇੱਕ ਇੱਕ ਰੁਪਏ ਨੂੰ ਮੈਂ ਤਰਸਦਾ ਪਿਆਗਾ।
ਅੱਛਾ, ਤੁਸੀਂ ਇੱਥੇ ਕਿਹੜੀ ਜਗ੍ਹਾ ਰਹਿੰਦੇ ਹੋ ਉਦਾਂ?
ਮੈਂ ਸਰੀ ਵਾਲੀ ਦੁਕਾਨ ਦੇ ਕੋਲ ਰਹਿੰਦਾ ਗਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਤੁਹਾਡੇ ਏਰੀਆ ਦੇ ਜਿਹੜਾ ਅੱਛਾ।
ਮੈਨੂੰ ਕਿਸੇ ਨੇ ਫੋਨ ਕੀਤਾ ਹੈਗਾ ਵੀ ਤੁਹਾਡਾ ਗੇਟ ਖੋਲ੍ਹ ਕੇ ਜਾ ਰਹੇ, ਲੈ ਕੇ ਜਾ ਰਹੇ ਨੇ।
ਅੱਛਾ।
ਹਾਂਜੀ।
ਇਹ ਕਿੰਨੇ ਕੁ ਦਾ ਤੁਹਾਡਾ ਗੇਟ ਆਈਡੀਆ ਸੀਗਾ ਵੀ
ਇਹ ਗੇਟ ਭਾਜੀ, ਮੇਰਾ ਗੇਟ ਇਹ 22,000 ਰੁਪਏ ਦਾ ਮੈਨੂੰ ਦੱਸਿਆ ਗਾ ਉਹਨਾਂ ਨੇ, ਵਿਦ ਕਿਰਾਇਆ ਪਾ ਕੇ। ਮੈਂ ਆਟੋ ਆਪਣੇ ਯਾਰ ਦੋਸਤ ਦਾ ਲੈ ਕੇ ਗਿਆ, ਉਹਦੇ ਹੀ ਲਿਆਂਦਾ, ਮੈਂ 18,000 ਰੁਪਈਆ ਉਹਨੂੰ ਦਿੱਤਾ ਗਾ।
ਮਤਲਬ ਇਹ ਮਹੱਲੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇਹਨੂੰ ਫੜਿਆ ਗਿਆ ਮੌਕੇ ਤੇ ਫਿਰ ਇੱਥੇ?
ਹਾਂਜੀ, ਹਾਂਜੀ।
ਤੇ ਕੀ ਲੱਗਦਾ ਹੈ, ਚੋਰ ਨੇ ਆਪਣੇ ਆਪ ਕਬੂਲ ਕੀਤਾ ਕਿ ਮੈਂ ਪਹਿਲਾਂ ਵੀ ਜੇਲ੍ਹ ਕੱਟ ਕੇ ਆਇਆ, ਹੁਣ ਦੂਸਰੀ ਵਾਰ ਫਿਰ ਮੈਂ ਚੋਰੀਆਂ ਇੱਥੇ ਕਰਨ ਆਇਆ ਸੀਗਾ। ਇਹ ਦੂਸਰਾ ਬੰਦਾ ਕਿੱਦਾਂ ਭੱਜ ਗਿਆ ਇੱਥੋਂ ਦੀ?
ਭਾਜੀ, ਮੈਂ ਤਾਂ ਆਇਆ ਹੀ ਬਾਅਦ, ਹੁਣ ਆਇਆ ਗਾ ਮੈਂ, ਥੋੜ੍ਹੀ ਦੇਰ ਹੀ
ਦੂਜਾ ਬੰਦਾ ਕਿੱਦਾਂ ਭੱਜਿਆ ਇੱਥੋਂ ਦੀ?
ਜਦੋਂ ਮੈਂ ਮੌਕੇ ਤੇ ਇੱਥੇ ਆ ਖੜਿਆ, ਕਿਉਂਕਿ ਇੱਥੇ ਯਾਰ ਸਰੇਆਮ ਉੱਥੇ ਪਿੱਛੇ ਇੱਕ ਦੋ ਵਾਰੀ ਕੁੜੀਆਂ ਧੀਆਂ ਜਾਂਦੀਆਂ, ਬੰਦੇ ਸਾਲੇ ਨਸ਼ੇੜੀ ਛੇੜਦੇ ਨੇ। ਮੈਨੂੰ ਸਭ ਤੋਂ ਭੈੜਾ ਇੱਥੇ ਇਹ ਚੀਜ਼ ਲੱਗਦਾ ਕਿ ਨਸ਼ਾ ਵਿਕ ਕਿਉਂ ਰਿਹਾ? ਪੁਲਿਸ ਦਾ ਕੰਮ, ਅਸੀਂ ਜੇ ਉਹਨੂੰ ਫੜੀਏ ਯਾਰ, ਅਗਲੇ ਕਹਿੰਦੇ ਸਰਕਾਰ ਕੋਈ ਨਹੀਂ ਵਿਕਾਉਂਦੀ ਯਾਰ, ਇਹ ਕਿਸੇ ਦੇ ਸ਼ਹਿਰ ਨਾਲ ਚਿੱਟਾ ਚੁੱਟਾ ਵਿਕਦਾ ਤੱਦਾ ਨਸ਼ੇੜੀ। ਇਹ ਪਤਾ ਗੱਲ ਹੈ, ਇਹ ਪੁਲਿਸ ਨੂੰ ਡਰ ਨਹੀਂ। ਮੈਂ ਕਿਹਾ ਤੂੰ ਚੋਰੀ ਕਰ ਲਿਆ, ਇਹ ਤੋਂ ਪਹਿਲਾਂ ਫੜਿਆ, ਮੈਂ ਕਿਹਾ ਚੋਰੀ ਕਰ ਲਿਆ, ਤੈਨੂੰ ਫੜਨ ਨੂੰ ਫੜਾਈਏ। ਕਹਿੰਦਾ ਬਈ ਪੁਲਿਸ ਨੂੰ ਫੜਾ ਕੀ ਕਰਨਾ, ਅਸੀਂ ਅੱਧਾ ਉਹਨੂੰ ਦੇਣਾ, ਅਸੀਂ ਛੁੱਟ ਜਾਣਾ, ਤੁਸੀਂ ਪੁਲਿਸ ਵਿਕਾਊ ਆ ਮਤਲਬ।
ਹੁਣ ਤੁਸੀਂ ਕੋਈ ਨਿੱਜੀ ਥਾਣੇ ਦੇ ਵਿੱਚ ਜਾਂ ਚੌਂਕੀ ਦੇ ਵਿੱਚ ਕੋਈ ਇਹਦੀ ਕੰਪਲੇਂਟ ਕੀਤੀ ਹੈ, ਜਿਸ ਤਰ੍ਹਾਂ ਇਹਦੇ ਉੱਪਰ ਪਹਿਲਾਂ ਵੀ ਕਈ ਵਾਰ ਕਹਿੰਦੇ?
ਭਾਈ ਸਾਹਿਬ, ਭਾਈ ਦੇ ਬੇਟਾ ਗਿਆ ਪੁਲਿਸ ਨੂੰ ਬੁਲਾਉਣ, ਮੇਰੇ ਹਿਸਾਬ ਨਾਲ 15-20 ਮਿੰਟ ਹੋ ਗਏ, ਹਜੇ ਪੁਲਿਸ ਤਾਂ ਆਈ ਨਹੀਂ।
ਨਹੀਂ, ਇਹਦੇ ਨਾਲ ਦਾ ਜਿਹੜਾ ਸਾਥੀ ਸੀਗਾ, ਇਹ ਕਿਸ ਚੀਜ਼ ਦੇ ਉੱਪਰ ਆਇਆ ਸੀ, ਜਿਹੜਾ ਉਹ ਭੱਜਿਆ ਕਿੱਦਾਂ?
ਇਹ ਛੋਟਾ ਹਾਥੀ ਤੇ ਆਇਆ ਸੀ, ਪਰ ਛੋਟਾ ਹਾਥੀ ਉਹ ਕਿਰਾਏ ਤੇ ਸੀ, ਉਹ ਬੰਦਾ ਸਾਊ ਸੀ, ਉਹ ਬੰਦਾ ਸਾਡੇ ਨਾਲ ਉਹਨੇ ਸਹਿਯੋਗ ਕੀਤਾ ਇਹਨੂੰ ਫੜਨ ਦੇ ਵਿੱਚ।
ਅੱਛਾ।
ਨਹੀਂ ਤਾਂ ਇਹਦਾ ਭੱਜ ਚੱਲਿਆ ਸੀ ਜਦੋਂ।
ਕਾਹਦੇ ਤੇ ਉੱਪਰ ਆਏ ਸੀ ਇਹ ਦੋਨੇ ਜਣੇ?
ਛੋਟਾ ਹਾਥੀ ਇਹ ਉਹਨੂੰ ਕਹਿ ਗਿਆ ਸੀ, ਮੇਰਾ ਗੇਟ ਆ, ਮੈਂ ਕਿਤੇ ਹੋਰ ਦੂਜੇ ਮਕਾਨ ਤੇ ਲੈ ਕੇ ਜਾਣਾ ਵਾ, ਤੈਨੂੰ ਕਿਰਾਇਆ ਦੇ ਦਾਂਗਾ। ਕਿਰਾਏ ਤੇ ਲੈ ਕੇ ਆਇਆ ਸੀਗਾ। ਉਸ ਤੋਂ ਪਹਿਲਾਂ ਬੰਦੇ ਨੇ ਦੱਸਿਆ, ਬਾਬਾ ਨੇ ਦੱਸਿਆ, ਰੁਮਾਲ ਦੇ ਵਿੱਚ ਚਿੱਟਾ ਪਲੱਸ ਤਾਲੇ ਤੋੜਨ ਵਾਲਾ ਕੋਈ ਪੇਚਕਸ ਪੂਚਕਸ ਹੋ ਸਕਦਾ ਵਾ, ਇਹ ਕਿਸੇ ਖੋਖੇ ਤੇ ਦੇ ਕੇ ਆਇਆ। ਪੁਲਿਸ ਦਾ ਕੰਮ ਆਵੇ, ਦੇਖੇ ਪੁਲਿਸ। ਫਿਰ ਕਹਿੰਦੀ ਪੁਲਿਸ ਸਾਡੇ ਉੱਤੇ ਧਰਨਾ ਦੇ ਰਹੀ ਹੈ, ਕਰ ਰਹੀ ਹੈ, ਪੁਲਿਸ ਨਹੀਂ ਕਰਦੀ। ਯਾਰ, ਕੋਈ ਸਰਕਾਰ ਚਿੱਟਾ ਨਹੀਂ ਪਾਉਂਦੀ, ਮੈਂ ਅੱਜ ਖੁੱਲ੍ਹ ਕੇ ਕਹਿ ਰਿਹਾ। ਇਹ ਜਿਹੜੇ ਛੋਟੇ ਮੋਟੇ ਵਿਕੇ ਅਧਿਕਾਰੀ ਨੇ, ਚਿੱਟਾ ਉਹਨਾਂ ਦੇ ਸ਼ਹਿ ਵਿਕ ਰਿਹਾ, ਕਿਤੇ ਕੋਈ ਪ੍ਰਧਾਨ ਪ੍ਰਧੂਨ ਉਹਦੇ ਸ਼ਹਿ ਤੇ ਵਿਕਦਾ ਹੋਣਾ ਚਿੱਟਾ। ਗਲਤ ਕੰਮ ਹੋ ਰਿਹਾ, ਚੋਰੀਆਂ ਖੋਹ ਲੁੱਟਾਂ ਹੋ ਰਹੀਆਂ। ਉਹ ਦੋ ਚਾਰ ਕਹਿ ਲਓ, ਇੱਥੇ ਗਲਤ ਕੰਮ ਵੀ ਜਨਾਨੀਆਂ ਕਰਾਉਂਦੀਆਂ, ਉਹ ਕਿਉਂ ਨਹੀਂ ਬੰਦ ਹੋ ਰਿਹਾ? ਸਾਰੇ ਕਹਿੰਦੇ ਪੁਲਿਸ ਨੂੰ ਦਿੰਦੇ ਆ, ਪਰ ਮੈਂ ਤਾਂ ਨਹੀਂ ਜਾਣਦਾ ਕੋਈ ਪੁਲਿਸ ਵਿਕੀ ਹੋਣੀ ਐਦਾਂ ਦੇ ਦੱਲੇ ਬੰਦੇ ਕਰਕੇ।
ਕਮਲਜੀਤ, ਇਹ ਜਿਹੜਾ ਤੁਸੀਂ ਈ ਰਿਕਸ਼ਾ ਜਿਹੜਾ ਕੀਤਾ ਸੀ ਛੋਟਾ ਹਾਥੀ, ਇਹ ਕਿੱਥੋਂ ਕਰਕੇ ਲੈ ਕੇ ਆਏ ਸੀ, ਕੀ ਕਹਿ ਕੇ ਲੈ ਕੇ ਆਏ ਸੀ ਉਹਨੂੰ?
ਸਿੱਧਾ ਬੋਲ।
ਕਿ ਗੇਟ ਕਿਰਾਏ ਲੈ ਕੇ ਜਾਣਾ ਜੀ।
ਕਿੱਥੋਂ ਫੜਿਆ ਸੀਗਾ?
ਇਹ ਆਪਣਾ ਰਾਮਨਗਰ ਤੋਂ ਜੀ।
ਕਿੱਥੋਂ ਲੈ ਕੇ ਆਏ ਸੀ ਤੁਸੀਂ? ਅੱਛਾ, ਤੇ ਚਿੱਟਾ ਤੁਸੀਂ ਕਿਤੇ ਹੋਰ ਵੀ ਦੇ ਕੇ ਆਏ ਹੋ ਪਹਿਲਾਂ ਉਹ ਨਸ਼ਾ ਕੋਈ ਕਿਸੇ ਨੂੰ, ਖੋਖੇ ਵਾਲੇ ਨੂੰ ਜਾਂ ਕਿੱਦਾਂ?
ਨਹੀਂ ਜੀ, ਸਰੀਆ ਦੇ ਕੇ ਆਏ ਜੀ।
ਹੈਂ?
ਤਾਲਾ ਤੋੜਨ ਵਾਲਾ ਸਰੀਆ ਜੀ।
ਕਿੱਥੇ?
ਆਹ ਖੋਖੇ ਤੇ ਜੀ।
ਕਿਹੜਾ ਖੋਖਾ, ਕਿੱਥੇ ਆ?
ਆਹ ਕਾਲੂ ਦਾ ਖੋਖਾ ਵਿੱਚ ਇੱਥੇ।
ਕਿੱਥੇ ਕਰਕੇ ਆ ਕਾਲੂ ਦਾ ਖੋਖਾ?
ਆਹ ਰੋਡ ਤੇ ਜੀ।
ਚੱਲ ਦਿਖਾਏ ਹੁਣੇ।
ਜੇ ਤੁਹਾਨੂੰ ਲੱਗਦਾ ਕਿ ਘੋੜਾ ਕਲੋਨੀ 'ਚ ਨਸ਼ਾ ਵਿਕਦਾ ਤਾਂ ਤੁਸੀਂ ਪੁਲਿਸ ਨੂੰ ਕਿਉਂ ਨਹੀਂ ਸਲਾਹ ਦਿੰਦੇ? ਤੁਸੀਂ ਕਿਉਂ ਉੱਥੇ ਜਾ ਕੇ ਪਹਿਲਾਂ ਚਿੱਟਾ ਲੈ ਕੇ ਆਉਂਦੇ ਹੋ? ਪੁਲਿਸ ਨੂੰ ਸਲਾਹ ਕਿਉਂ ਨਹੀਂ ਦਿੰਦੇ ਤੁਸੀਂ?
ਤੋੜ ਪੈਂਦੀ ਹੈ ਜੀ।
ਤੁਸੀਂ ਸਰਕਾਰ ਦੇ ਨਾਲ ਨਹੀਂ ਹੈਗੇ?
ਨਾਲ ਆ ਜੀ।
ਤੇ ਫਿਰ ਨਸ਼ਾ ਕਿੱਦਾਂ ਖਤਮ ਕਰੋਗੇ ਜੇ ਤੁਸੀਂ ਇਸ ਤਰ੍ਹਾਂ ਚੋਰੀਆਂ ਕਰੋਗੇ ਇਸ ਇਲਾਕੇ 'ਤੇ ਆ ਕੇ?
ਹੁਣ ਨਹੀਂ ਕਰਦੇ ਜੀ ਅੱਜ ਤੋਂ ਬਾਅਦ ਜੀ।
ਨਹੀਂ, ਹੁਣ ਤਾਂ ਨਹੀਂ ਕਰਦੇ, ਪਹਿਲਾਂ ਤੁਸੀਂ ਇੱਥੇ ਆਏ ਕੀ ਸੋਚ ਕੇ ਸੀ? ਤੁਹਾਨੂੰ ਨਹੀਂ ਪਤਾ ਲੋਕਾਂ ਨੇ ਫੜਨਾ, ਦਿਨ ਦਿਹਾੜੇ ਤੁਸੀਂ ਚੋਰੀਆਂ ਕਰਦੇ ਪਏ ਇੱਥੇ?
ਭਾਜੀ, ਮੈਂ ਹੈਰਾਨ ਭਾਜੀ, ਸੌ ਪਰਮਾਤਮਾ ਕਹਿੰਨਾ, ਅੱਜ ਤੱਕ ਮੈਂ ਇਹੋ ਜਿਹਾ ਚੋਰ ਨਹੀਂ ਦੇਖਿਆ ਜਿਹਨੂੰ ਪੁਲਿਸ ਦਾ, ਸਮਾਜ ਦਾ, ਕਾਨੂੰਨ ਦਾ, ਲੋਕਾਂ ਦਾ ਡਰ ਨਾ ਹੋਵੇ। ਇਹਨੂੰ ਇਹ ਬੇਸ਼ਰਮ ਨੂੰ ਨਹੀਂ ਪਤਾ ਕਿ ਕਿਵੇਂ ਆਪਣਾ ਢਿੱਡ ਕੱਟ ਕੱਟ ਕੇ, ਇੱਕ ਇੱਕ ਰੁਪਈਆ ਜੋੜ ਜੋੜ ਕੇ ਕਿਵੇਂ ਬੰਦਾ ਚੀਜ਼ ਬਣਾ ਰਿਹਾ। ਪਰ ਕੁਝ ਨਿਕੰਮੇ ਖੜੇ ਨੇ, ਉਹਨਾਂ ਨੂੰ ਸਭ ਚਾਹੀਦਾ ਕਿ ਬਸ ਇਹਨਾਂ ਨੂੰ ਛੱਡ ਦਿਓ। ਕੁਝ ਕਮੈਂਟਾਂ 'ਚ ਕਹਿੰਦੇ ਇਹਨੂੰ ਛੱਡ ਦਿਓ। ਹੁਣ ਆਹ ਦੇਖੋ, ਮੈਂ ਜਦੋਂ ਨਾ ਦੇਖਿਆ ਹੁੰਦਾ, ਇਤਫਾਕ ਸੀ ਭਾਈ ਦੀ ਕਿਸਮਤ ਸੀਗੀ, ਮੈਂ ਆ ਕੇ ਖੜ ਗਿਆ, ਮੈਨੂੰ ਸ਼ੱਕ ਹੋਇਆ, ਮੈਂ ਫੜ ਲਿਆ। ਹਰ ਕੋਈ ਬੰਦਾ ਹੱਥ ਨਹੀਂ ਪਾਉਂਦਾ, ਕੋਈ ਬੰਦਾ ਕੀ ਕਰਦਾ ਕੀ ਕਰਦਾ, ਪਰ ਨਹੀਂ, ਹਰੇਕ ਨੂੰ ਜਾਗਰੂਕ ਹੋਣਾ ਪੈਣਾ। ਜੇ ਕੋਈ ਪੁਲਿਸ ਦੇ ਭਰੋਸੇ ਬੈਠੋ, ਪੁਲਿਸ ਨਹੀਂ, ਰੱਬ ਨਹੀਂ ਲੱਗੀ ਹੈ ਪੁਲਿਸ, ਉਹਨੂੰ ਬੁਲਾਉਂਗਾ ਤਾਂ ਉਹਨੂੰ ਪਤਾ ਲੱਗੂਗਾ। ਕੋਈ ਵੀ ਤੁਹਾਡੇ ਆਂਢ ਗੁਆਂਢ ਵੀ ਗਲਤ ਕੰਮ ਹੁੰਦਾ, ਕੋਈ ਮੁੰਡਾ ਖੜਿਆ, ਕੋਈ ਕੁੜੀ ਖੜਿਆ, ਕੋਈ ਨਸ਼ੇੜੀ ਖੜਿਆ, ਉਹਨੂੰ ਫੜੋ, ਕੰਟਰੋਲ ਕਰੋ, ਸੇਵਾ ਕਰੋ ਇੱਦਾਂ ਇਹਦੀ ਸੇਵਾ।
ਮਤਲਬ ਇਹ ਦੋਨੋਂ ਕਹਿਣ ਦਾ ਬਾਬਾ ਕਿ ਦੋਨੋਂ ਰਫੂ ਚੱਕਰ, ਇੱਕ ਤਾਂ ਭੱਜ ਗਏ, ਇਹ ਵੀ ਭੱਜਣ ਦੀ ਪੂਰੀ ਤਿਆਰੀ ਸੀ, ਇਹਨੂੰ ਭੱਜ ਕੇ ਫੜਿਆ ਗਿਆ।
ਭਾਜੀ ਮਸਾਂ ਫੜਿਆ ਉਧਰੋਂ। ਮੈਂ ਕਹਿੰਦਾ ਜੀ ਚਾਰ ਪੰਜ ਬੰਦੇ ਨਾ ਹੁੰਦੇ ਭੱਜਣ 'ਚ, ਫੜਨ 'ਚ ਤੇ ਭੱਜ ਜਾਣਾ ਸੀ ਇਹਨੇ।
ਮਤਲਬ ਇਹ ਵੀ ਭੱਜ ਜਾਣਾ ਸੀਗਾ, ਫਿਰ ਇਹ ਹੱਥ ਨਹੀਂ ਲੱਗਣਾ ਸੀ ਨਾ।
ਇਹ ਵੀ ਭੱਜ ਗਿਆ, ਅੱਧਾ ਕਿਲੋਮੀਟਰ ਭੱਜ ਗਿਆ।
ਸਿੱਧਾ ਇੱਕ ਪਤਾ ਹੀ ਕਹਿੰਦਾ, ਮੈਂ ਕਹਿੰਦਾ ਤੈਨੂੰ ਪੁਲਿਸ ਨੂੰ ਬੁਲਾ, ਕਹਿੰਦਾ ਭਾਜੀ ਫਿਰ ਕੀ ਹੋਇਆ ਸੀ, ਅੱਧਾ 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 ਕੋਲ ਰੱਖਾਂਗੇ, ਅੱਧਾ ਦੇ ਦਾਂਗੇ ਪੁਲਿਸ ਨੂੰ। ਮੈਂ ਕਿਹਾ ਦੱਸੋ ਫਿਰ, ਦੱਸੇ ਕਿ ਕਿਹੜੇ ਅਫਸਰ ਨੂੰ ਦਿੰਦਾ, ਦੱਸੇ ਕਿਹੜੇ ਅਫਸਰ ਨੂੰ ਦਿੰਦਾ,
ਇਹ ਗੱਲ ਹੋਈ ਹੈ ਤੁਹਾਡੇ ਨਾਲ ਵੀ ਪੁਲਿਸ ਨੂੰ ਅੱਧਾ ਦੇ ਦਾਂਗੇ?
ਹਾਂਜੀ।
ਦੱਸੇ।
ਇਹ ਗੱਲ ਹੋਈ ਹੈ ਤੁਹਾਡੀ ਜਿਹੜੀ ਇਹ ਕਹਿ ਰਹੇ ਨੇ?
ਜਿਹੜਾ ਤੂੰ ਕਹਿ ਰਿਹਾ ਕਿ ਪੁਲਿਸ ਮਿਲੀ, ਦੱਸ ਕਿਹਨੂੰ ਤੇ ਕਿਹੜੇ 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 ਪੁਲਿਸ ਵਾਲਿਆਂ ਨੂੰ ਕਹਿ ਰਿਹਾ ਸੀ ਤੂੰ?
ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ, ਕਮਲਜੀਤ?
ਹਾਂਜੀ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈਗਾ ਵਾ?
ਮੈਂ ਇਕੱਲਾ ਹੀ ਆ ਜੀ, ਜਨਾਨੀ ਦੀ ਡੈਥ ਹੋ ਗਈ ਜੀ।
ਅੱਛਾ, ਬੱਚੇ ਕਿੱਥੇ ਨੇ?
ਬੱਚਾ ਹੈ ਨਹੀਂ ਕੋਈ ਜੀ।
ਹੈਂ?
ਬੱਚਾ ਹੈ ਨਹੀਂ ਜੀ।
ਅੱਛਾ, ਤੇ ਕਿੰਨੇ ਸਮੇਂ ਤੋਂ ਤੁਸੀਂ ਚੋਰੀਆਂ ਕਰਦੇ ਆ ਰਹੇ ਹੋ?
ਆਹ ਹੁਣ ਤਾਂ 2 ਮਹੀਨੇ ਹੋਏ ਜੀ, ਪਹਿਲਾਂ ਕਰੇ ਸੀ ਇੱਕ ਮਹੀਨਾ ਜੀ।
2 ਮਹੀਨੇ ਪਹਿਲਾਂ?
ਹਾਂਜੀ।
ਪਹਿਲਾਂ ਕਰਦੇ ਸੀ। ਤੇ ਹੁਣ ਇਸ ਤੋਂ ਪਹਿਲਾਂ ਤੁਸੀਂ ਆਹ ਗੇਟ ਤੋਂ ਪਹਿਲਾਂ ਕਿੰਨੀਆਂ ਕੁ ਚੋਰੀਆਂ ਕੀਤੀਆਂ ਨੇ ਜੇਲ੍ਹ ਤੋਂ ਆਏ ਤੋਂ ਬਾਅਦ?
ਆਹ ਪਹਿਲੀ ਹੈ ਜੀ।
ਇਹ ਪਹਿਲੀ ਚੋਰੀ ਆ?
ਹਾਂਜੀ।
ਮਗਰ ਉਹ ਵੀ ਦਿਨ ਨਹੀਂ।
ਮਤਲਬ ਅੱਗੇ ਦਾ ਵੀ ਕੋਈ ਵਿਚਾਰ ਸੀਗਾ ਵੀ ਇਸ ਤੋਂ ਬਾਅਦ ਵੀ ਕਿਤੇ ਜਾਣਾ ਸੀਗਾ?
ਨਹੀਂ ਜੀ, ਇਹ ਚਿੱਟਾ ਪੀਣਾ ਜੀ।
ਮੈਂ ਲਿਖ ਕੇ ਦਿੰਦਾ, ਮੈਂ ਲਿਖ ਕੇ ਦੇਣਾ, ਮੈਂ ਸਮਾਜ ਸੇਵਕ ਹਾਂ, ਮੈਂ ਲਿਖ ਕੇ ਦੇਣਾ। ਮੈਨੂੰ ਇੰਨੇ ਇੰਨੇ ਸਾਲ ਹੋ ਗਏ ਬਲੱਡ ਸੇਵਾ ਹਰ ਚੀਜ਼ ਕਰਦੇ, ਅੱਜ ਮੇਰੇ ਤੋਂ ਲਿਖਾ ਕੇ ਲੈ ਲਓ। ਜਿਸ ਐਕਸਪੀਰੀਅੰਸ ਨਾਲ ਇਹ ਗੇਟ ਖੋਲ੍ਹਦਾ ਪਿਆ ਸੀ, ਉਸ ਐਕਸਪੀਰੀਅੰਸ ਨਾਲ ਇਹਨੇ ਇੱਕ ਦੋ ਮਰਡਰ ਵੀ ਕੀਤੇ ਹੋਣੇ ਕਿਸੇ ਦਾ, ਕਿਸੇ ਕਿਸੇ ਘਰ 'ਚ ਵੜ ਕੇ ਜਨਾਨੀ ਨਾਲ ਗਲਤ ਹਰਕਤ ਵੀ ਕੀਤੀ ਹੋਣੀ, ਪਤਾ ਨਹੀਂ ਕਿੰਨੇ ਚੋਰੀਆਂ, ਪਤਾ ਨਹੀਂ ਕਿੰਨੇ ਇਹਨੇ ਕਿਤੇ, ਤਾਂ ਇਹਦਾ ਅੱਜ ਇੰਨਾ ਮਨ ਵਧਿਆ ਸੀਗਾ। ਮੈਂ ਹੈਰਾਨ ਆ ਕਿ ਅੱਜ ਤੱਕ ਚੋਰ ਦੇਖ ਕੇ ਬੰਦੇ ਨੂੰ ਭੱਜਦੇ ਆ, ਪਰ ਸਰੇਆਮ ਖੋਲ ਕੇ ਪਤਾ ਕਹਿੰਦਾ ਕੀ ਲੈਣਾ, ਕੀ ਲੈਣਾ ਤੂੰ, ਮੈਂ ਮਾਲਕ ਹਾਂ।
ਤੇ ਹੁਣ ਕੀ ਲੱਗਦਾ ਕਿ ਜੇ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਆਂਦਾ, ਤੁਸੀਂ ਉਹਨਾਂ ਨੂੰ ਇਹਨਾਂ ਨੂੰ ਉਹਦੇ ਹਵਾਲੇ ਕਰੋਗੇ ਤੇ ਹਵਾਲੇ ਕਰਨ ਤੋਂ ਬਾਅਦ ਲੱਗਦਾ ਵੀ ਇੱਥੇ ਕੋਈ ਕਾਰਵਾਈ ਹੋਈ ਜੋ ਹੋਊਗੀ ਦੁਬਾਰਾ?
100% ਹੋਊਗੀ, ਕਿਉਂਕਿ ਜਿਸ ਤਰੀਕੇ ਨਾਲ ਪੁਲਿਸ ਨੂੰ ਬਦਨਾਮ ਕਰਿਆ, ਕਹਿੰਦਾ ਅੱਧੇ ਮੈਂ ਲਊਂਗਾ ਤੇ ਪੁਲਿਸ ਨੂੰ ਦੇ ਦੂੰਗਾ। ਹਰ ਕੋਈ ਪੁਲਿਸ ਵਿਕਾਊ ਨਹੀਂ, ਜੇ ਪੁਲਿਸ ਵਿਕਾਊ ਹੁੰਦੀ ਨਾ ਜੇਲ੍ਹਾਂ ਖਾਲੀ ਹੁੰਦੀਆਂ ਨੇ। ਪਰ ਜੇ ਪੁਲਿਸ ਤਰੀਕੇ ਨਾਲ ਕੰਮ ਵੀ ਕਰੇ ਤਾਂ ਐਦਾਂ ਦੇ ਬੰਦੇ ਚੋਰੀਆਂ ਨਾ ਕਰਨ, ਲੁੱਟਾਂ ਖੋਹਾਂ ਨਾ ਕਰਨ। ਗਰੀਬ ਲੋਕ ਨਾ ਤਨਖਾਹਾਂ ਲੈ ਕੇ ਜਾਂਦੇ ਨੇ, ਲੋਕ ਮਾਰ ਦਿੱਤੇ ਜਾਂਦੇ ਨੇ। 100-200 ਪਿੱਛੇ ਲੋਕੀ ਦਾਤ ਮਾਰ ਦਿੰਦੇ ਲੋਕਾਂ ਨੂੰ ਚੋਰ ਇਹ ਸਾਡੇ ਨਸ਼ੇੜੀ ਕਿੱਥੇ ਮਰ ਜਾਂਦੀ। ਫਿਰ ਜੇ ਸਾਡੇ ਵਰਗਾ ਸਮਾਜ ਸੇਵੀ ਨਾਲ ਦੋ ਚਾਰ ਚਪੇੜਾਂ ਮਾਰ ਦੇਵੇ, ਤੁਸੀਂ ਕਿਉਂ ਮਾਰਿਆ ਜੀ, ਕਿਉਂ? ਫਿਰ ਦੱਸੋ, ਤੁਸੀਂ ਜਵਾਬ ਦਿਓ। ਅਸੀਂ ਚਲੋ ਮਾਰਿਆ ਦੋ ਚਾਰ ਚਪੇੜਾਂ, ਤੁਹਾਡਾ ਤਾਂ ਕੀ ਰਾਈਟ ਬਣਦਾ? ਇਹਨਾਂ ਨੇ ਨਾ ਤੁਸੀਂ ਸੁਧਾਰਨਾ, ਕਿਸੇ ਸੁਧਾਰਨਾ? ਠੇਕਾ ਲੈ ਰੱਖਿਆ ਸੀ ਸਮਾਜ ਸੇਵੀ ਨੇ। ਅਸੀਂ ਤਾਂ ਲੋਕਾਂ ਦੀ ਜਾਨ ਬਚਾਉਣ ਸੇ ਠੇਕਾ ਚਲ ਰੱਖਿਆ, ਰੱਬ ਨੇ ਸਾਨੂੰ ਤਾਕਤ ਦਿੱਤੀ ਹੈ, ਉਹ ਕਰਦੇ ਆ, ਪਰ ਇਹਨਾਂ ਨੂੰ ਸੁਧਾਰਨਾ ਪੁਲਿਸ ਦਾ ਕੰਮ ਆ, ਸਾਡਾ ਕੰਮ ਨਹੀਂ। ਔਰ ਇੱਕ ਗੱਲ ਦਾ ਤਾਂ ਮੈਨੂੰ ਯਕੀਨ ਹੋ ਗਿਆ, ਮੈਂ ਯਕੀਨ ਨਾਲ ਕਹਿੰਦਾ, ਜਿੱਥੇ ਮਰਜ਼ੀ ਲਿਖਾ ਲਓ, ਕੋਈ ਸਰਕਾਰ ਚਿੱਟਾ ਨਹੀਂ ਵਿਕਾਉਂਦੀ। ਜੇ ਚਿੱਟਾ ਵਿਕਦਾ ਵਾ, ਨਸ਼ੇ ਵਿਕਦੇ ਆ, ਕਿਸੇ ਨਾ ਕਿਸੇ ਦੇ ਸ਼ਹਿ ਤੇ ਵਿਕਦੇ ਆ ਜਾਂ ਛੋਟੇ ਮੋਟੇ ਕੋਈ ਮੁਲਾਜ਼ਮ ਦੇ ਸ਼ਹਿ ਤੇ ਵਿਕਦੇ ਹੋਣੇ ਆ। ਵੱਡੇ ਅਫਸਰ ਦੇ ਨੌਲੇਜ ਵਿੱਚ ਇਹ ਚੀਜ਼ ਹੋਣੀ ਨਹੀਂ, ਮੈਂ ਲਿਖ ਕੇ ਦੇ ਰਿਹਾ ਅੱਜ।
ਠੀਕ ਹੈ।
ਹਾਂ, ਕਮਲਜੀਤ।
ਕੀ ਨਾਮ ਆ?
ਕਮਲਜੀਤ ਜੀ।
ਕਮਲਜੀਤ। ਕਮਲਜੀਤ, ਕਿੱਥੋਂ ਆਇਆ ਤੂੰ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਇਆ?
ਸਤਸੰਗ ਘਰ ਕੋਲ ਰਹਿੰਦਾ ਜੀ।
ਕਿੱਥੇ, ਕਿਹੜੀ ਜਗ੍ਹਾ ਤੇ ਸਤਸੰਗ ਘਰ ਕੋਲ?
ਹੋਟਲ ਜੀਵਨ ਨਗਰ ਕਰ।
ਸਤਸੰਗ ਘਰ ਦੇ ਬੈਕ ਸਾਈਡ ਤੇ 5 ਨੰਬਰ ਗੇਟ ਤੇ ਜੀ।
ਅੱਛਾ, ਇੱਥੇ ਲੋਕਾਂ ਵੱਲੋਂ ਤੁਹਾਨੂੰ ਫੜਿਆ ਗਿਆ ਵਾ, ਕੀ ਹੋਇਆ ਕੀ ਸੀਗਾ, ਕੀ ਕਰ ਰਹੇ ਸੀ ਇੱਥੇ ਆਪਾਂ?
ਮੈਂ ਗੇਟ ਖੋਲ੍ਹ ਰਿਹਾ ਸੀ।
ਅੱਛਾ, ਚੋਰੀ ਕਰਦੇ ਪਏ ਸੀਗੇ?
ਹਾਂਜੀ।
ਕਿਹਨੇ ਕਿਹਾ ਸੀ ਗੇਟ ਖੋਲ੍ਹਣ ਨੂੰ ਤੁਹਾਨੂੰ?
ਹੈਗਾ ਮੁੰਡਾ ਨਾਲ ਜੀ।
ਕਿਹੜਾ ਮੁੰਡਾ ਨਾਲ ਸੀਗਾ?
ਉਹ ਭੱਜ ਗਿਆ ਜੀ।
ਕਿੰਨੇ ਜਣੇ ਸੀ ਤੁਸੀਂ ਟੋਟਲ?
ਦੋ ਜਣੇ ਜੀ।
ਅੱਛਾ, ਇਹ ਪਹਿਲਾਂ ਵੀ ਇਸ ਏਰੀਏ ਵਿੱਚ ਕਈ ਚੋਰੀਆਂ ਕੀਤੀਆਂ ਤੁਸੀਂ?
ਨਹੀਂ ਜੀ, 2 ਦਿਨ ਹੋਏ ਜੀ ਆਏ ਨੂੰ।
ਹੈਂ?
ਕਿੱਥੋਂ ਆਏ?
2 ਦਿਨ ਆਏ ਨੂੰ ਹੋਇਆ ਜੇਲ੍ਹ ਤੋਂ।
ਜੇਲ੍ਹ ਤੋਂ।
ਅੱਛਾ, ਜੇਲ੍ਹ ਚੋਂ 2 ਦਿਨ ਪਹਿਲਾਂ ਵੀ ਜੇਲ੍ਹ ਤੁਸੀਂ ਕੱਟ ਕੇ ਆਏ ਹੋ?
ਹਾਂਜੀ।
ਲੇਕਿਨ ਕੀ ਨਸ਼ੇ ਦੀ ਤੋੜ ਲੱਗਦੀ ਤੁਹਾਨੂੰ? ਕਿਉਂ ਇਦਾਂ ਦੀ ਚੋਰੀਆਂ ਕਰਦੇ ਹੋ ਤੁਸੀਂ ਇਸ ਇਲਾਕੇ 'ਚ?
ਹਾਂਜੀ, ਨਸ਼ੇ ਦੇ, ਚਿੱਟੇ ਦੀ ਜੀ।
ਅੱਛਾ, ਨਸ਼ਾ ਵੀ ਕਰਦੇ ਹੋ?
ਹਾਂਜੀ।
ਕਿਸ ਚੀਜ਼ ਦਾ ਨਸ਼ਾ ਕਰਦੇ ਹੋ?
ਚਿੱਟੇ ਦਾ ਜੀ।
ਕਿੱਥੋਂ ਲੈ ਕੇ ਕਿੱਥੋਂ ਆਉਂਦੇ ਹੋ?
ਉੱਧਰ ਮਿਲਦਾ ਜੀ।
ਕਿਹੜੀ ਜਗ੍ਹਾ ਤੋਂ?
ਘੋੜਾ ਕਲੋਨੀ ਤੋਂ ਜੀ।
ਹੈਂ?
ਘੋੜਾ ਕਲੋਨੀ।
ਅੱਛਾ, ਕਿੰਨੇ ਦੀ ਬਿੱਟ ਮਿਲਦੀ ਉੱਥੋਂ ਦੀ?
400 ਦੀ ਜੀ।
400 ਦੀ। ਕੌਣ ਦਿੰਦਾ ਉੱਥੇ ਤੁਹਾਨੂੰ?
ਜਨਾਨੀ ਹੈਗੀ ਜੀ ਉੱਥੇ।
ਅੱਛਾ, ਮਤਲਬ ਸ਼ਰੇਆਮ ਵਿਕਦਾ ਉੱਥੇ?
ਹਾਂਜੀ।
ਤੇ ਇੱਥੇ ਤੁਸੀਂ ਗੇਟ ਚੋਰੀ ਕਰਕੇ ਕਿੱਥੇ ਲੈ ਕੇ ਚੱਲੇ ਸੀਗੇ ਫਿਰ ਇਹਨੂੰ ਵੇਚਣ ਵਾਸਤੇ?
ਕਬਾੜੀਏ ਦੇ ਜੀ।
ਕਿਹੜੇ ਕਬਾੜੀਏ ਕੋਲ ਵੇਚਦੇ ਹੋ?
ਹੈਗਾ ਜੀ।
ਨਾ ਜੀ, ਕਿਹੜਾ ਕਬਾੜੀਆ
ਨਾਮ ਬੋਲੋ ਕਿ ਜਗ੍ਹਾ ਬੋਲੋ, ਕਿਹੜੀ ਜਗ੍ਹਾ?
ਨਾਲ ਹੀ ਦੁਕਾਨ ਦਿਖਾਨਾ ਜੀ, ਦੁਕਾਨ ਦਿਖਾ ਦਿੰਦਾ ਜੀ।
ਹੈ?
ਨਹੀਂ ਨਹੀਂ, ਕਿਹੜੀ ਜਗ੍ਹਾ ਤੋਂ, ਜਗ੍ਹਾ ਵੀ ਤਾਂ
ਕਿੱਥੇ ਹੈ ਦੁਕਾਨ ਉਹ?
ਤਾਜਪੁਰ ਰੋਡ 'ਤੇ ਜੀ।
ਪਤਾ ਹੋਊਗੀ। ਹੈਂ?
ਤਾਜਪੁਰ ਰੋਡ ਤੇ। ਕੀ ਨਾਮ ਕੀ ਉਹਦਾ?
ਹਾਂਜੀ, ਨਾਂ ਨਹੀਂ ਪਤਾ ਜੀ, ਦੁਕਾਨ ਦਾ ਪਤਾ ਜੀ।
ਨਾ ਕਿਉਂ ਨਹੀਂ ਪਤਾ ਤੈਨੂੰ?
ਦੁਕਾਨ ਪਤਾ ਮੈਨੂੰ, ਨਾਂ ਨਹੀਂ ਪਤਾ ਭਾਜੀ।
ਇੱਕ ਮਿੰਟ, ਇੱਕ ਮਿੰਟ, ਮਾਰੋ ਨਾ ਡੀਸੀ ਭਾਜੀ, ਮਾਰੋ ਨਾ। ਅੱਛਾ, ਇਹ ਦੂਸਰਾ ਬੰਦਾ ਜਿਹੜਾ ਤੁਹਾਡੇ ਨਾਲ ਜਿਹੜਾ ਭੱਜਿਆ ਵਾ, ਉਹ ਕਿੱਥੇ ਦਾ ਸੀਗਾ? ਕੌਣ ਹੈਗਾ ਸੀਗਾ?
ਇਹ ਜੀਵਨ ਨਗਰ ਦਾ ਜੀ।
ਉਹ ਜੀਵਨ ਨਗਰ ਦਾ ਆ?
ਹਾਂਜੀ।
ਉਹ ਕੀ ਕੰਮ ਕਰਦਾ ਵਾ?
ਇਹੀ ਕੰਮ ਕਰਦਾ ਜੀ ਉਹ, ਚੋਰੀ ਕਰਦਾ ਜੀ।
ਹੈਂ? ਇੱਕ ਮਿੰਟ ਡੀਸੀ ਭਾਜੀ, ਦੂਸਰਾ ਵੀ ਚੋਰੀ ਕਰਦਾ ਵਾ?
ਹਾਂਜੀ।
ਉਹ ਕਿੱਥੇ ਰਹਿੰਦਾ ਵਾ ਵੈਸੇ?
ਜੀਵਨ ਨਗਰ ਜੀ।
ਜੀਵਨ ਨਗਰ।
ਹਾਂਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਚੋਰੀ ਕਰਦੇ ਨੂੰ ਇੱਥੇ?
ਅਜੇ ਮੈਂ 2 ਦਿਨ ਹੋਇਆ ਇਹਨੂੰ ਜੀ।
ਅੱਛਾ, 2 ਦਿਨ ਜੇਲ੍ਹ 'ਚ ਹੋਏ ਆ। ਪਹਿਲਾਂ ਕਿਹੜਾ ਕੇਸ 'ਚ ਅੰਦਰ ਗਏ ਸੀਗੇ?
ਪਹਿਲਾਂ ਚੋਰੀ ਦਾ ਜੀ।
ਪਹਿਲਾਂ ਵੀ ਚੋਰੀ ਦੇ?
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਦਾ ਕਿ ਪਹਿਲਾਂ ਵੀ ਚੋਰੀ ਦੇ ਕੇਸ 'ਚ ਅੰਦਰ ਗਏ ਹੋ, ਹੁਣ ਫੇਰ ਤੁਸੀਂ ਦੁਬਾਰਾ ਚੋਰੀ ਦੇ ਕੇਸ 'ਚ ਅੰਦਰ?
ਲੱਗਦਾ ਜੀ, ਅੱਜ ਤੋਂ ਬਾਅਦ ਨਹੀਂ ਕਰੂੰਗਾ ਜੀ।
ਹੈਂ?
ਫੈਕਟਰੀ 'ਚ ਕੰਮ ਕਰੂੰਗਾ ਅੱਜ ਤੋਂ ਬਾਅਦ।
ਨਹੀਂ, ਪਹਿਲਾਂ ਵੀ ਤੁਸੀਂ ਚੋਰੀ ਕੀਤੀ, ਹੁਣ ਤੁਸੀਂ ਕੀ ਸੋਚ ਕੇ ਗੇਟ ਖੋਲ੍ਹਿਆ ਗਿਆ ਵਾ?
ਹੁਣ ਅੱਜ ਤੋਂ ਬਾਅਦ ਨਹੀਂ ਕਰਦਾ ਜੀ।
ਅੱਛਾ,
ਹੁਣ ਮੈਂ ਫੈਕਟਰੀ 'ਚ ਲੱਗੂੰਗਾ ਜੀ।
ਕਿ ਡਰ ਨਹੀਂ ਲੱਗਦਾ ਪੁਲਿਸ ਦਾ ਅੰਦਰ ਜੇਲ੍ਹਾਂ ਦੇ ਵਿੱਚ ਰੋਟੀਆਂ ਸੁੱਕੀਆਂ ਮਿਲਦੀਆਂ?
ਡਰ ਲੱਗਦਾ ਜੀ, ਬਹੁਤ ਡਰ ਲੱਗਦਾ, ਬਹੁਤ ਡਰ ਲੱਗਦਾ ਜੀ,
ਹੈਂ?
ਇਹ ਭਾਜੀ, ਇਹ ਤੋਂ ਪਹਿਲਾਂ ਪਤਾ ਹੀ ਕਹਿੰਦਾ।
ਬਹੁਤ ਡਰ ਲੱਗਦਾ ਜੀ।
ਫੜਿਆ ਵਾ, ਇਹ ਕੀ ਹੈ, ਕੀ ਪੂਰਾ ਮਾਮਲੇ ਦਾ ਮਾੜਾ ਜਿਹਾ ਦੱਸ ਦੋਗੇ?
ਕਰਦੇ ਵੀਰੇ ਗੱਲ, ਕੋਈ ਗੱਲ ਨਹੀਂ, ਦੱਸ ਦਿੰਦੇ, ਦੱਸ ਦਿੰਦੇ।
ਥੋੜਾ ਦੱਸ ਦਿਓ ਵੈਸੇ, ਦੱਸੋ ਮਾੜਾ ਜਿਹਾ ਕੀ ਹੈ।
ਇੱਕ ਮਿੰਟ।